Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਬਾਨੋ ਕੁਦੇਸੀਆ ਪਾਕਿਸਤਾਨੀ ਲੇਖਕ ਦੇ ਕੁਝ ਅਨਮੋਲ ਬਚਨ। ਬਹੁਤ ਦੁੱਖ ਹੁੰਦਾ ਹੈ ਜਦੋਂ ਅਸੀਂ ਕਿਸੇ ਤੇ ਅੰਨ੍ਹਾ ਯਕੀਨ ਕਰ ਲਈਏ ਅਤੇ ਉਹ ਸਾਬਿਤ ਕਰ ਦੇਵੇ ਕਿ ਅਸੀਂ ਸੱਚਮੁੱਚ ਅੰਨ੍ਹੇ ਹੀ ਹਾਂ। ਔਰਤ ਦੀ ਇੱਜ਼ਤ ਕਰੋ, ਇਸ ਲਈ ਨਹੀਂ ਕਿ ਉਹ ਔਰਤ ਹੈ, ਬਲਕਿ ਇਹ ਸਾਬਿਤ ਕਰਨ ਲਈ ਕਿ ਤੁਹਾਨੂੰ ਇੱਕ ਚੰਗੀ ਮਾਂ ਨੇ ਸਿੱਖਿਆ ਦਿੱਤੀ ਹੈ। ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹ ਲਓ, ਜ਼ਿੰਦਗੀ ਦਾ ਫਲਸਫਾ ਉਸ ਵਕਤ ਤੱਕ ਸਮਝ ਨਹੀਂ ਸਕਦੇ ਜਦੋਂ ਤੱਕ ਵਕਤ ਅਤੇ ਹਾਲਾਤ ਖੁਦ 'ਤੇ ਨਾ ਬੀਤ ਜਾਣ। ਬਾਨੋ ਕੁਦੇਸੀਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੇਖ ਸਕੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। Thank you for watching.